ਅੱਜ ਭਵਾਨੀਗੜ੍ਹ ਹਲਕਾ ਇੰਚਾਰਜ ਬਿਨਰਜੀਤ ਸਿੰਘ ਗੋਲਡੀ ਦੀ ਅਗਵਾਈ ਹੇਠ ਪਿੰਡ ਕਾਕੜਾ ਵਿਖੇ ਹਰਮਿੰਦਰ ਸਿੰਘ ਕਾਕੜਾ, ਸ੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਦੇ ਗ੍ਰਹਿ ਵਿਖੇ ਪਹੁੰਚੇ ਸੁਖਬੀਰ ਸਿੰਘ ਬਾਦਲ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਆਜੋ ਆਪਣੇ ਇੱਕ ਮਿੰਟ ਖਾਨਾ ਸਾਹਿਬ ਮਿਲਾ ਦਿਓ। ਇੱਕ ਮਿੰਟ ਸੈਕਟਰੀ ਸਾਹਿਬ ਨੂੰ, ਪ੍ਰਧਾਨ ਜੀ ਇੱਕ ਮਿੰਟ। ਆਓ ਕਾਕੜਾ ਸਾਹਿਬ ਆਜੋ।
ਸ੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ੍ਰੋਮਣੀ ਅਕਾਲੀ ਦਲ।
ਇਹਨੂੰ ਤਾਂ ਯਾਰ ਸ਼ਰਮ ਆਉਣੀ ਚਾਹੀਦੀ ਹੈ। ਮੈਨੂੰ ਲੱਗਦਾ ਇਹ ਜਿਹਾ ਘਟੀਆ ਬੰਦਾ ਹੈ, ਉਹ ਸੋਚਦਾ ਕਿ ਫੋਟੋਆਂ ਲਾ ਲਾ ਕੇ ਇਹਦੀ ਮਸ਼ਹੂਰੀ ਹੁੰਦੀ ਹੈ, ਲੋਕੀ ਨਾਲ ਲੱਗਦੇ ਆ। ਮੈਨੂੰ ਲੱਗਦਾ ਹਾਲਾਤ ਇਹ ਬਣ ਜਾਣੀ ਹੈ ਅਗਲੇ ਪੰਜ ਛੇ ਮਹੀਨੇ ਦੇ ਬਾਅਦ, ਜਿੱਥੇ ਦੀ ਫੋਟੋ ਦੇਖਿਆ ਕਰਨਗੇ ਪੰਜਾਬ ਦੇ ਲੋਕੀ ਛਿੱਤਰ ਮਾਰਿਆ ਕਰਨਗੇ।
ਸਰ, ਜਿਵੇਂ ਜਿਵੇਂ ਜਿਹੜੇ ਰਾਸ਼ਨ ਕਾਰਡ ਪਹਿਲਾਂ ਕੱਟਤੇ ਜੀ, ਫਿਰ ਬਾਅਦ ਚ ਬਣਾਤੇ ਜੀ।
ਉਹ ਇਲੈਕਸ਼ਨ ਕਰਕੇ ਇਹਨਾਂ ਨੇ ਸ਼ੁਰੂ ਕੀਤਾ ਹੈ, ਇਲੈਕਸ਼ਨ ਦੇ ਬਾਅਦ ਫਿਰ ਤੋਂ ਕੱਟ ਦੇਣਗੇ।
ਚੌਵੀ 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 ਸਰ ਕੀ ਕੀ
ਦੇਖੇ, ਤੁਰੇ ਚੱਲੋ ਮਾੜੇ ਮਾੜੇ, ਤੁਰੇ ਚੱਲੋ ਯਾਰ।
ਲੈਂਦੇ ਅਕਾਲੀ ਦਲ ਜਿੱਤੂ ਸਾਰੀ ਸੀਟਾਂ।